ਕਮਾਊ ਚੰਗਾ ਟੱਬਰ ਸੰਗਾਊ ਚੰਗਾ ਝਿੜਕੇ ਤੋਂ ਰੋਕ ਜੇ।
ਇੱਕ ਗੋਦ ਖੇੜਾ ਚੰਗਾ ਖੇਤ
ਲਾਉਣਾ ਗੇੜਾ ਚੰਗਾ ਜੰਗ ਦਾ ਨਬੇੜਾ ਚੰਗਾ ਜੇ ਕਲੇਸ਼ ਮੁੱਕ ਜੇ।
ਚੌਦਵੀਂ ਦਾ ਚੰਦ ਚੰਗਾ ਬਾਬੂ ਜੀ ਦਾ ਛੰਦ
ਚੰਗਾ ਆਮਦਾ ਆਨੰਦ ਚੰਗਾ ਲਾਉਂਦਾ ਸੋਹਣੀ ਤੁਕ ਜੇ।
ਨਹਿਰ ਨੂੰ ਬਰਮ ਚੰਗੀ ਚਾਹ
ਸ਼ਕੀ ਗਰਮ ਚੰਗੀ ਬੇਟੀ ਨੂੰ ਸ਼ਰਮ ਜੂਤ ਪੈਂਦੇ ਰਹਿਣ ਗੋਲੇ ਨੂੰ।
ਗੁੜ ਚੰਗਾ ਮੇਰੇ ਨੂੰ
ਸਜਾਗ ਚੰਗਾ ਪੈਰੇ ਨੂੰ ਮਸਾਲਾ ਚੰਗਾ ਤੇਰੇ ਨੂੰ ਬਨੌਰੇ ਚੰਗੇ ਖੋਲੇ ਨੂੰ।
ਨਗਰ ਆਬਾਦ ਤੇ
ਕਮਾਦ ਵਿੱਚ ਖਾਦ ਚੰਗਾ ਘਿਓ ਤੋਂ ਆਉਂਦਾ ਸਵਾਦ ਚੰਗਾ ਗਾਲਾਂ ਦਾ ਵਿਚੋਲੇ ਨੂੰ।
ਬਾਬੂ ਜੀ ਸਲਾਹੀ ਚੰਗਾ
ਤੇ ਗੁੱਜਰ ਮਾਹੀ ਚੰਗਾ ਅਰਬ ਸਿਪਾਹੀ ਚੰਗਾ ਅਰਬਾਂ ਦੇ ਟੋਲੇ ਨੂੰ।
ਤੇਰੇ ਦਾਰੇ ਆ ਕੇ ਘਾਟਾ
ਰਹੇ ਕਿਸੇ ਚੀਜ਼ ਦਾ ਨਾ ਸਭ ਦੀ ਤੂੰ ਪੂਰੀ ਕਰੇ ਨੀਡ ਮੇਰੇ ਦਾਤਿਆ।
ਫੜ ਕੇ ਸਵਾ ਚ ਰੱਖ
ਚਰਨਾਂ ਚ ਧਿਆਨ ਤੇਰੇ ਕਵਿਤਾ ਦੀ ਫਿੱਟ ਕਰ ਲੀੜ ਮੇਰੇ ਦਾਤਿਆ।
ਮੈਮਰੀ ਵਧਾ ਦੇ ਸਾਡੇ
ਉਜਲੇ ਦਿਮਾਗ ਹੁਣ ਪਰ ਸੁਣ ਗਿਆਨ ਹੋਏ ਥੀਰ ਮੇਰੇ ਦਾਤਿਆ।
ਬੋੜ ਮਾਨ ਸੇਵਾ ਕਰੇ
ਸਾਹਿਤ ਕਵੀ ਸ਼ਰੀ ਦੀ ਰੇਵਤੀ ਜਮੇਰ ਬੀਜ ਸੀਡ ਮੇਰੇ ਦਾਤਿਆ।
ਰੇਵਤੀ ਜਮੇਰ ਬੀਜਾ
ਸੀਡ ਮੇਰੇ ਦਾਤਿਆ।
ਰੇਵਤੀ ਜਮੇਰ ਬੀਜਾ
ਸੀਡ ਮੇਰੇ ਦਾਤਿਆ।